ਔਰ ਅਸੀਂ ਇੱਥੇ ਇਕੱਠੇ ਹੋਏ ਆ ਤੇ ਸਾਡਾ ਜਿਹੜਾ ਮੁੱਖ ਏਜੰਡਾ ਹੈ, ਉਹ ਇਹ ਹੈ ਕਿ ਇਹ ਕੇਂਦਰ ਦੀ ਸਰਕਾਰ ਨੇ
ਗਾਂਧੀ ਜੀ ਦੇ ਨਾਲ ਖੜ ਕੇ ਪੂਰੇ ਦੇਸ਼ ਦੇ ਗਰੀਬਾਂ ਨੂੰ ਕਿਹਾ ਕਿ ਇਸ ਫੈਸਲੇ ਦੇ ਖਿਲਾਫ ਅਸੀਂ ਗਲੀ ਗਲੀ, ਮਹੱਲੇ ਮਹੱਲੇ।
ਇਹਦੀ ਪਹਿਲੀ ਟ੍ਰੇਨਿੰਗ ਜ਼ਿਲ੍ਹਾ ਪ੍ਰੀਸ਼ਦ ਹੁਸ਼ਿਆਰਪੁਰ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
जब तक सूरज चांद रहेगा,
ਬਾਪੂ ਤੇਰਾ ਨਾਮ ਰਹੇਗਾ।
जब तक सूरज चांद रहेगा।
ਜੀ ਡਾਕਟਰ ਸਾਹਿਬ, ਅੱਜ ਧਰਨਾ ਲਗਾਇਆ ਜਾ
ਦੇਖੋ, ਜਿਹੜੀ ਕੇਂਦਰ ਸਰਕਾਰ ਨੇ ਰੂਰਲ EMPLOYMENT ਵਾਸਤੇ, ਪੇਂਡੂ ਗਰੀਬ ਮਜ਼ਦੂਰਾਂ ਵਾਸਤੇ ਜੋ 2005 ਚ ਯੂਪੀਏ ਸਰਕਾਰ ਨੇ ਮਨਰੇਗਾ ਸਕੀਮ ਲਾਗੂ ਕੀਤੀ ਸੀ, ਜਿਸ ਦਾ ਪੇਂਡੂ ਇਲਾਕਿਆਂ 'ਚ ਗਰੀਬ ਵਰਗ 'ਚ ਬਹੁਤ ਹੀ ਜਿਸ ਨੂੰ ਫਾਇਦਾ ਹੋਇਆ ਸੀਗਾ, ਬੜੀ ਮਕਬੂਲ ਸਕੀਮ ਸੀਗੀ, ਔਨ ਡਿਮਾਂਡ ਕੰਮ ਮਿਲਦਾ ਸੀਗਾ, ਕੰਮ ਕਰਨ ਦਾ ਅਧਿਕਾਰ ਉਹਨਾਂ ਦਾ ਬੁਨਿਆਦੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ, ਰੁਜ਼ਗਾਰ ਦੀ ਗਰੰਟੀ ਕਿਹਾ ਗਿਆ ਸੀਗਾ। ਉਸ ਕਾਨੂੰਨ ਨੂੰ ਬੜੇ ਸ਼ਾਤਰ ਤਰੀਕੇ ਨਾਲ ਬਦਲ ਕੇ ਉਹਨੂੰ ਇੱਕ ਤਰ੍ਹਾਂ ਨਾਲ ਖਤਮ ਕਰਨ ਦਾ ਜਿਹੜਾ ਬਿੱਲ ਹੈਗਾ ਆ, ਉਹ ਲੈ ਆਂਦਾ ਹੈਗਾ ਆ। ਲਿਆਂਦਾ ਵੀ ਜੀ ਰਾਮ ਜੀ ਦੇ ਨਾਂ ਤੇ ਔਰ ਉਹ ਧਾਰਮਿਕ ਪੱਤਾ ਵਰਤਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਭਾਰਤੀ ਜੋ ਗਣਤੰਤਰ ਹੈਗਾ, ਉਹਦੀ ਮੂਲ ਭਾਵਨਾ ਹੈਗੀ ਹੈ ਧਰਮ ਨਿਰਪੱਖਤਾ ਦੀ ਔਰ ਉਹਦੀ ਜਮਹੂਰੀਅਤ ਦੀ ਭਾਵਨਾ ਹੈਗੀ ਹੈ, ਬਰਾਬਰੀ ਦੀ ਭਾਵਨਾ ਹੈਗੀ ਹੈ, ਉਹਨੂੰ ਖਤਮ ਕਰ ਦਿੱਤਾ ਗਿਆ ਹੈਗਾ। ਦੂਜੇ ਪਾਸੇ ਪਹਿਲਾਂ ਪਿੰਡ ਨਿਸ਼ਚਿਤ ਕਰਦਾ ਸੀ, ਗ੍ਰਾਮ ਸਭਾ ਨਿਸ਼ਚਿਤ ਕਰਦੀ ਸੀ ਕਿ ਕਿਹੜਾ ਕੰਮ ਦੇਣਾ, ਕਿਹਨੂੰ ਦੇਣਾ, ਕਿਹੜਾ ਕੰਮ ਕਰਾਉਣਾ ਹੈਗਾ। ਹੁਣ ਉਹ ਕੰਮ ਦਾ ਕਿਹੜੇ ਸਟੇਟ 'ਚ ਹੋਣਾ, ਕਿਹੜੇ ਸਟੇਟ ਦੇ ਕਿਹੜੇ ਹਿੱਸੇ 'ਚ ਹੋਣਾ, ਕਿਹੜਾ ਕੰਮ ਹੋਣਾ, ਉਹਦਾ ਫੈਸਲਾ ਉਹ ਵੀ ਹੁਣ ਕੇਂਦਰ ਸਰਕਾਰ ਕਰਿਆ ਕਰੂਗੀ, ਨਾ ਕਿ ਪਿੰਡ ਦੀ ਇਕਾਈ ਕਰਿਆ ਕਰੂਗੀ। ਇਹ ਜਿਹੜਾ ਕੇਂਦਰੀਕਰਨ ਕਰ ਲਿਆ ਗਿਆ ਸਕੀਮ ਦਾ, ਇਹਨੂੰ ਇੱਕ ਆਪਣੇ ਵੋਟ ਬੈਂਕ ਦੇ ਤੌਰ ਤੇ ਵਰਤਣ ਵਾਸਤੇ ਇਹਨਾਂ ਨੇ ਵੱਡੀ ਰਕਮ ਇਸ ਕੰਮ ਵਾਸਤੇ, ਹੁਣ ਲੋਕਾਂ ਦੀ ਭਲਾਈ ਵਾਸਤੇ ਨਹੀਂ, ਮਜ਼ਦੂਰਾਂ ਵਾਸਤੇ ਨਹੀਂ, ਉਹਨਾਂ ਦਾ ਜਿਹੜਾ ਕੰਮ ਸੋ ਮਿਲਣਾ, ਉਹਦਾ ਪਤਾ ਲੱਗੂਗਾ। ਜਿਹੜੇ ਪਹਿਲਾਂ ਵੀ 100 ਦਿਨ ਦੀ ਗਰੰਟੀ ਸੀਗੀ, ਪਿਛਲੇ ਸਾਲ 46% ਲੋਕਾਂ ਨੂੰ ਕੰਮ ਮਿਲਿਆ 100 ਦੀ ਬਜਾਏ। ਹੁਣ ਚਾਹੇ 125 ਕਹਿ ਲਓ, ਚਾਹੇ 500, ਚਾਹੇ 400 ਦਿਨ ਕਹਿ ਲਓ, ਹਕੀਕਤ ਇਹ ਹੈਗੀ ਹੈ, ਕੰਮ ਪਹਿਲਾਂ ਨਹੀਂ ਸੀ ਮਿਲਦਾ। ਉਸ ਕੰਮ ਨੂੰ ਸ਼ਰਤਾਂ ਲਾ ਕੇ, ਇਲਾਕੇ ਇਲਾਕੇ ਦੀ ਅਥਾਰਟੀ ਲੈ ਕੇ, ਸਟੇਟ ਦੀ ਅਥਾਰਟੀ ਲੈ ਕੇ, ਕੰਮ ਦੀ ਅਥਾਰਟੀ ਲੈ ਕੇ, ਇਹ ਜਿਹੜੀ ਕੇਂਦਰ ਸਰਕਾਰ ਹੈ। ਔਰ ਵੱਡੀ ਗੱਲ ਹੈ ਕਿ ਰਾਜਾਂ ਨੂੰ 40% ਉਸ ਹਿੱਸਾ ਪਾਉਣ ਵਾਸਤੇ ਮਜਬੂਰ ਕਰਕੇ ਇਹ ਪ੍ਰੈਕਟੀਕਲੀ ਭੋਗ ਪਾਉਣ ਵਾਲੀ ਗੱਲ ਹੈ ਮਨਰੇਗਾ ਦੀ, ਜਿਹੜੀ ਕਿ ਪੰਜਾਬ ਹੈ ਜਾਂ ਬਾਕੀ ਸੂਬੇ ਹੈ ਔਰ ਜਿਹੜਾ ਪੇਂਡੂ ਖੇਤ ਮਜ਼ਦੂਰ ਹੈ, ਇਹ ਕਿਤੇ ਹੀ ਬਰਦਾਸ਼ਤ ਨਹੀਂ ਕਰਨਗੇ ਜੀ।
ਡਾਕਟਰ ਸਾਹਿਬ, ਤੁਸੀਂ ਮਨਰੇਗਾ ਦੀ ਤੇ ਗੱਲ ਚੱਕੀ ਹੈ, ਬੰਦੀ ਸਿੰਘਾਂ ਨੂੰ ਲੈ ਕੇ ਕਿਉਂ ਨਹੀਂ ਗੱਲ ਚੱਕੀ ਜਾ ਰਹੀ ਹੈ ਕਿ ਸਦਨ ਦੇ ਵਿੱਚ?
ਅੱਜ ਮੈਂ ਪੰਜ ਵਾਰ ਸਵਾਲ ਪਾਇਆ ਜੀ ਬੰਦੀ ਸਿੰਘਾਂ ਬਾਰੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਕਿ ਆਪਣੇ ਸਜ਼ਾਵਾਂ ਭੁਗਤ ਚੁੱਕੇ ਆ ਔਰ ਸਾਲਾਂ ਬੱਧੀ ਅਜੇ ਵੀ ਜੇਲ੍ਹਾਂ 'ਚ ਉਹ ਮਤਲਬ ਤੜਪ ਰਹੇ ਹੈਗੇ ਆ, ਉਹਨਾਂ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਤੇ ਉਹਨਾਂ ਦਾ ਜਿਹੜਾ ਇੱਕ ਇੱਕ ਜਿਹੜਾ ਕੁਦਰਤੀ ਇਨਸਾਫ ਹੈ, ਉਹਦਾ ਹਨਨ ਹੋ ਰਿਹਾ। ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤਾਂ ਕਿ ਉਹ ਆਪਣੇ ਘਰਾਂ ਵਿੱਚੋਂ ਜਾ ਸਕਣ ਤੇ ਆਮ ਜ਼ਿੰਦਗੀ ਜੀ ਸਕਣ ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਕੱਲ੍ਹ ਟਿੱਪਣੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਤੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਮੈਂ ਬਹੁਤਾ ਅਕਾਲੀ ਸਿਆਸਤ ਵਿੱਚ, ਮੈਂ ਇਹਨਾਂ ਦੇ ਬਹੁਤੇ, ਮੈਂ ਦਿੱਲੀ ਸੀਗਾ, ਮੈਂ ਅੱਜ ਜਿਹੜੀ ਪੰਜਾਬ ਦੀ ਸਿਆਸਤ ਵਿੱਚ ਪਿਛਲੇ 20 ਦਿਨਾਂ 'ਚ ਕੀ ਵਾਪਰਿਆ, ਮੈਂ ਉਹਦੇ ਬਾਰੇ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਡਾਇਨਾਸੌਰ ਨੂੰ ਲੈ ਕੇ?
ਹਾਂਜੀ।
ਡਾਇਨਾਸੌਰ ਨੂੰ ਲੈ ਕੇ ਗੱਲ ਚੱਲ ਰਹੀ ਹੈ।
ਡਾਇਨਾਸੌਰ ਵਾਲੀ ਕੋਈ ਗੱਲ ਚੱਲਦੀ ਹੈ, ਉਹ ਐਗਜ਼ੈਕਟ ਹੈ ਕੀ ਹੈ, ਮੈਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਦੇਖਦੇ ਹੋ, ਮਨਰੇਗਾ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਪੂਰੇ ਕਾਂਗਰਸ ਭਰ ਦਾ ਲਗਾਤਾਰ ਜਾਰੀ ਹੈ। ਤੁਸੀਂ ਅੱਜ ਪਟਿਆਲੇ ਦੀ ਨੁਮਾਇੰਦਗੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਡਾਕਾ ਮਾਰਿਆ ਗਿਆ। ਹੁਣ ਤੱਕ ਭਾਜਪਾ 'ਚ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆਂ, ਆਪਣੀ ਮਨਮਰਜ਼ੀਆਂ ਕਰਦੀ ਆਈ, ਈਡੀਆਂ ਭੇਜਦੀ ਆਈ, ਸੀਬੀਆਈ, ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ, ਕੁਝ ਕੁ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ। ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ? ਮੈਨੂੰ ਯਾਦ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ 'ਚ, 2005 'ਚ ਇਹ ਸਕੀਮ ਆਈ ਸੀ, ਯੂਪੀਏ ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ। ਤੇ ਤੁਸੀਂ ਆਪ ਹੀ ਦੇਖ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਨਖਾਹਾਂ ਦੇ ਨਹੀਂ ਸਕਦੀ, ਦਿਵਾਲੀਆ ਇਹ ਕਰਾਰ ਹੋਈ ਪਈ ਹੈ, ਬੁਰਾ ਹਾਲ ਹੈ, ਕੋਈ ਪ੍ਰੋਜੈਕਟ ਨਹੀਂ ਚੱਲ ਰਹੇ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ ਪਾ ਰਹੇ। ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਵਾਂ, ਉਹਦੇ ਖਿਲਾਫ ਹੈ। ਪੂਰੇ ਪ੍ਰਦਰਸ਼ਨ ਕਰਾਂਗੇ। ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ, ਉਹਦੀ ਫਾਊਂਡਰਸ ਡੇ ਹੈਗਾ। ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ, ਹਰ ਮੰਡਲ ਦੇ ਵਿੱਚ, ਬਲਾਕ 'ਚ, ਜ਼ਿਲ੍ਹੇ 'ਚ ਫਿਰ ਪ੍ਰਦਰਸ਼ਨ ਕਰਾਂਗੇ।
ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਉਣਾ ਪਏਗਾ, ਕੀ ਲੱਗਦਾ ਮਨਰੇਗਾ ਸਕੀਮ ਪੰਜਾਬ 'ਚ ਖਤਮ ਹੋ ਜਾਏਗੀ?
ਪਾ ਹੀ ਨਹੀਂ ਸਕਦੀ ਜੀ। 60% ਉਹਨਾਂ ਨੇ ਦੇਣਾ, 40 ਇਹਨਾਂ ਨੇ, ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ, ਕੋਈ ਵੀ ਕੰਮ ਆਪਾਂ ਦੇਖ ਲਓ, ਪੰਜਾਬ 'ਚ ਹੋ ਹੀ ਨਹੀਂ ਰਿਹਾ। ਫੰਡਸ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਦੇ ਆਪਣੀ ਐਸ਼ੋ ਆਰਾਮ, ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ। ਧੱਕੇਸ਼ਾਹੀਆਂ ਕਰ ਰਹੇ ਨੇ। ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਦੇਖੋ ਕੀ ਹਾਲਾਤ ਹੋਏ ਨੇ। ਹਰ ਥਾਂ ਤੇ ਧੱਕਾ, ਸ਼ਰੇਆਮ ਲੋਕਤੰਤਰ ਦਾ ਘਾਣ ਹੈ ਨਾ, ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਤੇ ਸੋ ਬਿਲਕੁਲ ਸਾਫ਼ ਹੀ ਦਿਖ ਰਿਹਾ ਕਿ ਜਿਹੜਾ ਬਿੱਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ। ਕੋਈ ਟਾਈਮ ਸੀ ਜਦੋਂ ਕਾਂਗਰਸ ਫੂਡ ਸਿਕਿਉਰਿਟੀ ਐਕਟ ਲੈ ਕੇ ਆਈ ਸੀ। ਸੋਨੀਆ ਜੀ ਦੀ ਇਹ ਸੋਚ ਸੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ, ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਨਾ ਲਵੇ।
ਠੀਕ ਹੈ ਜੀ। ਜਿਵੇਂ ਦੇਖਦੇ ਹੋ, ਜਿਹੜਾ ਕਾਂਗਰਸ ਪਾਰਟੀ ਦਾ ਧਰਨਾ ਪ੍ਰਦਰਸ਼ਨ ਪੂਰੇ ਪੰਜਾਬ ਭਰ ਚੱਲ ਰਿਹਾ, ਅੱਜ ਪਟਿਆਲੇ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਪੂਰੇ ਭਾਰਤ ਦੇ ਕਿਸਾਨ, ਮਜ਼ਦੂਰ, ਗਰੀਬ ਵਰਗ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਜਿਹੜਾ ਮਨਰੇਗਾ ਦਾ ਇਕੱਲਾ ਨਾਮ ਬਦਲ ਕੇ ਹੀ ਨਹੀਂ, ਇਸ ਨੂੰ ਪੂਰਨ ਰੂਪ ਦੇ ਵਿੱਚ ਹੀ ਖਤਮ ਕੀਤਾ ਜਾ ਰਿਹਾ, ਇਹਦੇ ਵਜੂਦ ਨੂੰ ਖਤਮ ਕੀਤਾ ਜਾ ਰਿਹਾ ਹੈ।
ਤੇ ਜਿਵੇਂ ਕਿ ਇਸ ਦਾ ਨਾਮ ਕਰਨ ਚੇਂਜ ਕੀਤਾ ਗਿਆ, ਇਹਦੇ ਵਿੱਚ ਇਹ ਧਾਰਮਿਕ ਮਸਲਾ ਨਹੀਂ ਹੈ। ਇਹ ਇੱਕ ਤਰ੍ਹਾਂ ਦਾ ਅਸੀਂ ਇਹ ਕਹਿ ਸਕਦੇ ਹਾਂ ਕਿ ਮਨਰੇਗਾ ਦਾ ਰਾਮ ਨਾਮ ਸੱਤ ਕੀਤਾ ਗਿਆ, ਜੀ ਰਾਮ ਜੀ ਨਹੀਂ ਕੀਤਾ ਗਿਆ, ਇਹ ਰਾਮ ਨਾਮ ਸੱਤ ਕੀਤਾ ਗਿਆ। ਇਹਨੂੰ ਖਤਮ ਕਰਨ ਦੇ ਵਾਲੇ ਵੱਡਾ ਕਦਮ ਹੈ। ਕਦੇ ਵੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਜਿਹੜਾ 20 ਸਾਲ ਪਹਿਲਾਂ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਕਾਨੂੰਨ ਲੈ ਕੇ ਆਂਦਾ ਸੀਗਾ, ਇਹ ਇੱਕ ਉਹਨਾਂ ਦਾ ਅਧਿਕਾਰ ਸੀਗਾ, ਉਸ ਅਧਿਕਾਰ ਨੂੰ ਖਤਮ ਕੀਤਾ ਜਾ ਰਿਹਾ ਹੈ। ਇਹ ਕੋਈ ਉਹਨਾਂ ਨੇ ਮੰਗ, ਇਹ ਉਹਨਾਂ ਦਾ ਵਾਸਤੇ ਕੋਈ ਦਾਨ ਨਹੀਂ ਸੀਗਾ। ਤੇ ਅੱਜ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਦੇ ਅਗਵਾਈ 'ਚ, ਖੜਗੇ ਜੀ ਦੀ ਅਗਵਾਈ 'ਚ, ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ, ਡਾਕਟਰ ਸਾਡੇ ਪਟਿਆਲੇ ਦੇ ਧਰਮਵੀਰ ਗਾਂਧੀ ਜੀ ਦੀ ਅਗਵਾਈ ਦੇ ਵਿੱਚ, ਸਾਡੇ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨਗੀ ਦੇ ਹੇਠ ਇਸ ਦੇ ਖਿਲਾਫ ਜਿਹੜਾ ਹੈਗਾ ਪੂਰਾ ਸੰਘਰਸ਼ ਕਰੇਗੀ। ਇਹੀ ਇੱਕ ਕਾਨੂੰਨ ਸੀਗਾ ਜਿਸ ਨੇ ਕਰੋਨਾ ਵਰਗੀ ਮਹਾਮਾਰੀ ਦੇ ਸਮੇਂ ਦੇ ਵਿੱਚ ਇਸ ਦੇਸ਼ ਦੇ 100 ਕਰੋੜ ਬੰਦਿਆਂ ਤੱਕ ਜਿਹੜਾ ਖਾਣ ਪੀਣ ਦਾ ਗਰੀਬ ਬੰਦਿਆਂ ਦੇ ਵਾਸਤੇ ਪ੍ਰਬੰਧ ਕੀਤਾ, ਇਹ ਉਹਨਾਂ ਦੀ ਜੀਵਨ ਰੱਖਿਅਕ ਬਣੀ। ਅਜਿਹੀ ਸਥਿਤੀ ਦੇ ਵਿੱਚ ਵੀ ਇਸ ਮਨਰੇਗਾ ਨੇ ਹੀ ਜਿਹੜਾ ਹੈਗਾ ਦੇਸ਼ ਦੇ ਗਰੀਬਾਂ ਨੂੰ ਸੰਭਾਲਿਆ, ਪੇਂਡੂ ਵਰਗ ਨੂੰ ਸੰਭਾਲਿਆ, ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਕੀਤੀ ਹੈ। ਇਹਨੂੰ ਖਤਮ ਕਰਨਾ, ਇਹਨੂੰ ਸਿੱਧੇ ਤੌਰ ਤੇ ਖਤਮ ਨਹੀਂ ਕੀਤਾ ਜਾ ਰਿਹਾ। ਅੱਜ ਨਗਰ ਨਿਗਮ ਦੇ ਵਿੱਚ ਪੇਂਡੂ ਵਿਕਾਸ ਦੀਆਂ ਕਈ ਅਜਿਹੀਆਂ ਸਕੀਮਾਂ ਹਨ ਜਿਹਦੇ ਵਿੱਚ 25% ਜਿਹੜਾ ਸਰਕਾਰ ਨੇ ਪਾਣਾ, 75% ਕੇਂਦਰ ਸਰਕਾਰ ਦਿੰਦੀ ਹੈ, ਤਾਂ ਵੀ ਜਿਹੜਾ ਹੈਗਾ ਹਜ਼ਾਰਾਂ ਕਰੋੜ ਰੁਪਏ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਵਾਪਸ ਜਾ ਰਿਹਾ।
ਮਨਰੇਗਾ ਪਿੰਡਾਂ ਦੇ ਵਿੱਚ ਹੈ, ਗਰੀਬ ਵਰਗ ਪਿੰਡਾਂ ਦੇ ਵਿੱਚ ਹੈ, ਸ਼ਹਿਰਾਂ 'ਚ ਬਹਿ ਕੇ ਧਰਨਾ ਪ੍ਰਦਰਸ਼ਨ ਕਰਨਾ, ਉਹਨਾਂ ਤੱਕ ਆਵਾਜ਼ ਨਹੀਂ ਪਹੁੰਚ ਰਹੀ, ਕਿਵੇਂ ਅੱਗੇ ਜਾ ਕੇ ਆਵਾਜ਼?
ਜਿਹੜੇ ਭਾਜੀ ਸ਼ਹਿਰ ਜਾਂ ਕੇਂਦਰ ਹੁੰਦਾ ਜਾਂ ਕੈਪੀਟਲ ਹੁੰਦੀ ਹੈ ਜਾਂ ਕੋਈ ਅਜਿਹੀਆਂ ਜਗ੍ਹਾ ਹੁੰਦੀਆਂ ਹਨ, ਇਹ ਇੱਕ ਮੈਸੇਜ ਸਪਰੈਡ ਕਰਨ ਵਾਸਤੇ ਹੁੰਦੇ ਹਨ। ਜਿਹੜਾ ਮੈਸੇਜ ਅੱਜ ਉਰੇ ਤੋਂ 15 ਤੋਂ 20 ਲੱਖ ਬੰਦਿਆਂ ਨੂੰ ਸਪਰੈਡ ਕੀਤਾ ਜਾ ਸਕਦਾ ਹੈ, ਉਹ ਮੈਸੇਜ ਜਿਹੜਾ ਤੁਸੀਂ ਮੈਨੂੰ ਕਹਿ ਰਹੇ ਹੋ ਕਿਸੇ ਖਾਲ, ਨਾਲੀ ਜਾਂ ਗਲੀ 'ਚ ਖੜ੍ਹ ਕੇ ਨਹੀਂ ਕੀਤਾ ਜਾ ਸਕਦਾ। ਕੰਮ ਕਰਨਾ, ਕੰਮ ਦਾ ਵਿਰੋਧ ਕਰਨਾ, ਹੁਣ ਇੱਕ ਪਾਰਲੀਮੈਂਟ ਹੈ, ਉੱਥੋਂ ਪੂਰੇ ਦੇਸ਼ ਨੂੰ ਮੈਸੇਜ ਆਉਂਦਾ ਹੈ। ਇਸੇ ਤਰੀਕੇ ਨਾਲ ਅੱਜ ਸਾਡੇ ਕੋਲ ਜਿਹੜੇ ਸਾਡੇ ਮਹਾਤਮਾ ਗਾਂਧੀ ਜੀ ਦਾ ਇਹ ਬੁੱਤ ਹੈ, ਜਿਹੜਾ ਉਰੇ ਬਹੁਤ ਵੱਡਾ ਇੱਕ ਸਥਾਨ ਹੈ, ਅਸੀਂ ਇਹਨੂੰ ਪਵਿੱਤਰ ਸਥਾਨ ਮੰਨਦੇ ਹਾਂ। ਉਰੇ ਧਰਨਾ ਦੇਣ ਦੇ ਨਾਲ 15 ਲੱਖ ਲੋਕਾਂ ਤੱਕ ਮੈਸੇਜ, 20 ਲੱਖ ਲੋਕਾਂ ਤੱਕ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਹੈ, ਉਹਨਾਂ ਨੂੰ ਮੈਸੇਜ ਦੇਣ ਵਾਸਤੇ ਜਗ੍ਹਾ ਚੁਣੀ ਗਈ।
ਕਰ ਰਹੇ ਹੋ, ਲੇਕਿਨ ਬਿੱਲ ਪਾਸ ਹੋ ਚੁੱਕਿਆ, ਲੱਗਦਾ ਕਿ ਜਿਹੜਾ ਧਰਨਾ ਪ੍ਰਦਰਸ਼ਨ ਕੋਈ ਜੂੰ ਸਰਕੇਗੀ ਕੇਂਦਰ ਸਰਕਾਰ ਦੇ ਉੱਪਰ?
ਇਹ ਜਿਹੜਾ ਹੈਗਾ ਵਿਰੋਧ, ਇਹ ਰੁਕਣ ਵਾਲਾ ਨਹੀਂ ਹੈ। ਇਹ ਕੇਵਲ ਤੇ ਕੇਵਲ ਇਕੱਲੇ ਲੋਕ ਸਭਾ ਦੇ ਵਿੱਚ ਬੈਠ ਕੇ ਮੇਜ਼ ਥਪਥਪਾ ਕੇ ਜਿਹੜੇ ਕਾਨੂੰਨ ਬਦਲੇ ਜਾਂਦੇ ਸੀ, ਉਹ ਜੋ ਹੈ ਕਾਨੂੰਨ ਨਹੀਂ ਹੈ। ਇਹ ਲੋਕਾਂ ਦੇ ਜੀਵਨ ਦੇ ਨਾਲ ਸੰਬੰਧਿਤ ਕਾਨੂੰਨ ਹੈ। ਜੇ ਇਹ ਕਾਨੂੰਨ ਨਾ ਬਦਲਿਆ ਗਿਆ ਤਾਂ ਇਸ ਕਾਨੂੰਨ ਨੂੰ ਬਦਲਣ ਦੇ ਵਾਸਤੇ ਜਦੋਂ ਲੋਕ, ਜਿਹੜਾ ਸਾਡਾ ਗਰੀਬ ਵਰਗ, ਸਾਡਾ ਕਿਸਾਨ ਵਰਗ ਸੜਕਾਂ ਤੇ ਆ ਗਿਆ, ਤਾਂ ਘੰਟੇ ਦੇ ਵਿੱਚ ਹੀ ਸਾਰਾ ਕੁਝ ਠੀਕ ਹੋ ਜਾਏਗਾ।